ਖੁਸ਼ਵੰਤ ਸਿੰਘ ਦੀ ਪੁਸਤਕ ਸਿੱਖ ਇਤਿਹਾਸ ਭਾਗ ਪਹਿਲਾ ਦਾ ਅਗਲਾ ਹਿੱਸਾ, ਭਾਗ 2, ਕਿਰਸਾਨੀ ਵਿਦਰੋਹ। ਕਾਂਡ 7, ਸਿੱਖਾਂ ਉੱਪਰ ਅਤਿਆਚਾਰ ਤੇ ਖ਼ਾਲਸਾ ਫ਼ੌਜ ਦਾ ਪੁਨਰਗਠਨ। ਮੁਗਲ ਸਾਮਰਾਜ ਦੇ ਪਤਨ ਦੇ ਕਈ ਕਾਰਨ ਸੀ, ਜਿਨ੍ਹਾਂ ਵਿੱਚ ਦੋ ਮਹੱਤਵਪੂਰਨ ਕਾਰਨ ਮਰਹੱਠਿਆਂ ਤੇ ਸਿੱਖਾਂ ਦਾ ਉਭਾਰ ਸੀ। ਜੋ ਕੁਝ ਸ਼ਿਵਾਜੀ ਨੇ ਕੇਂਦਰੀ ਭਾਰਤ ਵਿੱਚ ਕੀਤਾ, ਬੰਦੇ ਨੇ ਥੋੜ੍ਹਾ ਜਿਹਾ ਮਗਰੋਂ ਪੰਜਾਬ ਵਿੱਚ ਵਧੇਰੇ ਸ਼ਾਨਦਾਰ ਢੰਗ ਨਾਲ ਪ੍ਰਾਪਤ ਕਰ ਲਿਆ। ਇਸ ਸਫਲਤਾ ਨੇ ਰੋਹੇਲਿਆਂ, ਰਾਜਪੂਤਾਂ ਤੇ ਜਾਟਾਂ ਨੂੰ ਵੀ ਉਤਸ਼ਾਹਤ ਕੀਤਾ। ਇਸ ਨੇ ਬੰਗਾਲ, ਉੱਤਰ ਪ੍ਰਦੇਸ਼ ਤੇ ਦੱਖਣ ਦੇ ਸੂਬੇਦਾਰਾਂ ਨੂੰ ਆਪਣੀ ਸ਼ਕਤੀ ਵਧਾ ਕੇ ਵਾਇਸਰਾਏ ਤੋਂ ਬਾਦਸ਼ਾਹ ਬਣਨ ਦੀ ਪ੍ਰੇਰਨਾ ਦਿੱਤੀ। ਪੰਜਾਬ ਵਿੱਚ ਸੂਬੇਦਾਰ ਅਬਦੁਲ ਸਮਦ ਖਾਂ ਉਸ ਸਮੇਂ ਤੱਕ ਬਾਦਸ਼ਾਹ ਦੀ ਨਾਮਾਤਰ ਅਧੀਨਗੀ ਪ੍ਰਵਾਨ ਕਰਦਾ ਰਿਹਾ, ਜਦ ਤੱਕ ਉਸ ਨੂੰ ਇੰਜ ਕਰਨਾ ਰਾਸ ਬੈਠਾ। ਪਰੰਤੂ ਉਸ ਦੇ ਵੀ ਤੇ ਸਾਮਰਾਜੀ ਸਰਕਾਰ ਦੇ ਹਿੱਤ ਵਿੱਚ ਸੀ ਕਿ ਉਹ ਸਿੱਖਾਂ ਨੂੰ ਦਬਾ ਕੇ ਰੱਖੇ, ਜੋ ਕਿਰਸਾਨੀ ਇਨਕਲਾਬ ਦੇ ਮੁਹਰੈਲ ਬਣ ਗਏ ਸਨ। ਫਲਸਰੂਪ ਉਹਨਾਂ ਵਿਰੁੱਧ ਸਖਤ ਕਦਮ ਉਠਾਏ ਗਏ। ਬੰਦਾ ਬਹਾਦਰ ਤੇ ਉਸ ਦੇ ਨਾਲ 700 ਆਦਮੀਆਂ ਦੇ ਦਿੱਲੀ ਵਿੱਚ ਕਤਲੇਆਮ ਮਗਰੋਂ ਪੰਜਾਬ ਵਿੱਚ ਸਿੱਖਾਂ ਵਿਰੁੱਧ ਜ਼ੋਰਦਾਰ ਮੁਹਿੰਮ ਚਲਾਈ ਗਈ। ਅੰਮ੍ਰਿਤਸਰ ਵਿੱਚ ਇੱਕ ਚੌਕੀ ਬਿਠਾਈ ਗਈ ਤੇ ਇੱਕ ਹੁਕਮ ਜਾਰੀ ਕੀਤਾ ਗਿਆ ਕਿ ਜਿੱਥੇ ਵੀ ਕੋਈ ਸਿੱਖ ਮਿਲੇ, ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇ ਤੇ ਜੇ ਉਹ ਵਿਰੋਧ ਕਰੇ ਤਾਂ ਉਸ ਨੂੰ ਮਾਰ ਦਿੱਤਾ ਜਾਵੇ। ਕਿਉਂਕਿ ਖਾਲਸੇ ਦੀ ਪਛਾਣ ਦਸਤਾਰ ਹੇਠਾਂ ਲੰਬੇ ਕੇਸਾਂ ਕਰਕੇ ਤੇ ਲੰਬੀ ਦਾੜ੍ਹੀ ਕਰਕੇ ਬੜੀ ਆਸਾਨੀ ਨਾਲ ਕੀਤੀ ਜਾ ਸਕਦੀ ਸੀ, ਉਹਨਾਂ ਕੋਲ ਦੋ ਹੀ ਰਾਹ ਸਨ: ਜਾਂ ਤਾਂ ਉਹ ਧਰਮ ਦੇ ਬਾਹਰੀ ਚਿੰਨ੍ਹ ਤਿਆਗ ਦਿੰਦੇ ਜਾਂ ਮੁਗਲ ਫੌਜੀਆਂ ਹੱਥ ਨਾ ਆਉਣ ਤੇ ਲਾਂਭੇ ਚਾਂਭੇ ਰਹਿੰਦੇ। ਬਹੁਤ ਸਾਰੇ ਉਸ ਭਾਰੀ ਆਤੰਕ ਕਾਰਨ ਡਰ ਗਏ ਤੇ ਉਹ ਕੇਸ ਮੁਨਾ ਕੇ ਸਹਿਜਧਾਰੀ ਬਣ ਗਏ ਤੇ ਜਿਹੜੇ ਖਾਲਸਾ ਬਣੇ ਰਹਿਣ ਵਿੱਚ ਦ੍ਰਿੜ ਸਨ, ਉਹ ਆਪਣੀਆਂ ਜ਼ਮੀਨਾਂ, ਪਤਨੀਆਂ, ਬੱਚੇ ਤੇ ਘਰ ਪਰਿਵਾਰ ਰਿਸ਼ਤੇਦਾਰਾਂ ਕੋਲ ਸੁਰੱਖਿਆ ਸੰਭਾਲ ਲਈ ਛੱਡ ਕੇ ਅਪਹੁੰਚ ਪਹਾੜੀਆਂ ਤੇ ਜੰਗਲਾਂ ਵਿੱਚ ਜਾ ਲੁਕੇ। ਉਹਨਾਂ ਦੇ ਬਚੇ ਰਹਿਣ ਦਾ ਇੱਕੋ ਇੱਕ ਤਰੀਕਾ ਸਰਕਾਰੀ ਖਜ਼ਾਨੇ ਤੇ ਅਮੀਰਾਂ ਦੇ ਘਰ ਲੁੱਟਣਾ ਹੀ ਸੀ, ਜੋ ਸਾਰੇ ਜਲਾਵਤਨਾਂ ਦਾ ਜਿਉਂਦਾ ਰਹਿਣ ਦਾ ਚਾਰਾ ਹੁੰਦਾ ਹੈ। ਇਸ ਦਮਨ ਤੇ ਧੱਕੇਸ਼ਾਹੀ ਦੀ ਨੀਤੀ ਦਾ ਸਭ ਤੋਂ ਮਹੱਤਵਪੂਰਨ ਨਤੀਜਾ ਬਹੁਤ ਸਾਰੇ ਕਿਰਸਾਨਾਂ ਦਾ ਆਪਣੀਆਂ ਜ਼ਮੀਨਾਂ ਤੇ ਘਰਾਂ ਤੋਂ ਉਜਾੜਾ ਸੀ, ਜੋ ਉਹਨਾਂ ਨੂੰ ਪੇਸ਼ਾਵਰ ਸੈਨਿਕ ਬਣਾਉਣ ਵਿੱਚ ਸਹਾਈ ਹੋਇਆ ਸੀ। ਇਸੇ ਤਰ੍ਹਾਂ ਸਿੱਖਾਂ ਨੂੰ ਇੱਕ ਪੱਕੀ ਸੈਨਾ ਮਿਲ ਗਈ, ਜਿਸ ਦਾ ਕਿਰਸਾਨੀ ਨਾਲ ਬੜਾ ਨੇੜਲਾ ਤੇ ਨਿਰੰਤਰ ਸੰਬੰਧ ਸੀ। ਇਸ ਨੇ ਕਿਸਾਨਾਂ ਨੂੰ ਆਰਥਿਕ ਤੌਰ ਤੇ ਵਧੇਰੇ ਉਤਸ਼ਾਹਿਤ ਕੀਤਾ ਤੇ ਸਿੱਖਾਂ ਦੇ ਵਿਦਰੋਹ ਨੂੰ ਕਿਸਾਨੀ ਵਿਦਰੋਹ ਦਾ ਰੂਪ ਦੇ ਦਿੱਤਾ। ਇਹ ਧਾਰਮਿਕ ਜੋਸ਼ ਤੇ ਜੁਝਾਰੂ ਫਿਰਕੇ ਵੱਲੋਂ ਉਤਸ਼ਾਹਿਤ ਨਿਰਾਸ਼ ਬੇਜ਼ਮੀਨੇ ਕਿਸਾਨਾਂ ਦੇ ਵਿਦਰੋਹ ਦੀ ਸ਼ਕਲ ਧਾਰਨ ਕਰ ਗਿਆ। ਸਿੱਖ ਜਿਹੜੇ ਹੁਣ ਕਿਸੇ ਇੱਕ ਆਗੂ ਦੀ ਅਗਵਾਈ ਤੋਂ ਵਿਹੂਣੇ ਸਨ, ਉਹਨਾਂ ਨੇ ਸਾਲ ਵਿੱਚ ਅੰਮ੍ਰਿਤਸਰ ਵਿੱਚ ਦੋ ਵਾਰ ਵਿਸਾਖੀ ਤੇ ਦੀਵਾਲੀ ਨੂੰ ਸਿੱਖਾਂ ਦੇ ਇਕੱਠ ਬੁਲਾ ਕੇ ਆਪਣੇ ਮਸਲਿਆਂ ਦੇ ਫੈਸਲੇ ਲੈਣੇ ਸ਼ੁਰੂ ਕਰ ਦਿੱਤੇ। ਇਹਨਾਂ ਸਮਾਗਮਾਂ ਨੂੰ ਸਰਬੱਤ ਖਾਲਸਾ ਕਿਹਾ ਗਿਆ ਤੇ ਪਾਸ ਕੀਤੇ ਗਏ ਮਤਿਆਂ ਨੂੰ ਗੁਰਮਤਾ ਯਾਨੀ ਗੁਰੂ ਦਾ ਹੁਕਮ ਕਿਹਾ ਗਿਆ।
ਸਰਬੱਤ ਖਾਲਸਾ ਜਥੇਦਾਰਾਂ ਦਲਾਂ ਦੇ ਨੇਤਾਵਾਂ ਨੂੰ ਨਿਯੁਕਤ ਕਰਦਾ, ਪ੍ਰਤੀਨਿਧਾਂ ਦੀ ਚੋਣ ਕਰਦਾ ਤੇ ਉਹਨਾਂ ਨੂੰ ਸਿੱਖਾਂ ਵੱਲੋਂ ਸਮਝੌਤੇ ਤੇ ਗੱਲਬਾਤ ਕਰਨ ਦੇ ਅਧਿਕਾਰ ਸੌਂਪੇ ਜਾਂਦੇ। ਬੰਦੇ ਦੇ ਕਤਲ ਮਗਰੋਂ ਪਹਿਲੇ 5 ਸਾਲਾਂ ਵਿੱਚ ਸਿੱਖਾਂ ਦੀ ਕਿਸੇ ਗਤੀਵਿਧੀ ਬਾਰੇ ਪਤਾ ਨਾ ਲੱਗਿਆ। ਸਿੱਖਾਂ ਦੀਆਂ ਗਤੀਵਿਧੀਆਂ ਦਾ ਕੇਂਦਰ ਅੰਮ੍ਰਿਤਸਰ ਤੋਂ ਦਿੱਲੀ ਤਬਦੀਲ ਹੋ ਗਿਆ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਦੋ ਵਿਧਵਾ ਪਤਨੀਆਂ ਮਾਤਾ ਸੁੰਦਰੀ ਤੇ ਸਾਹਿਬ ਦੇਵਾਂ ਇਕੱਲੀਆਂ ਨਿਵਾਸ ਕਰਦੀਆਂ ਸਨ। ਭਾਈ ਮਨੀ ਸਿੰਘ ਉਹਨਾਂ ਦੀ ਦੇਖਭਾਲ ਕਰਿਆ ਕਰਦੇ ਸਨ ਤੇ ਜੋ ਸਿੱਖ ਉਹਨਾਂ ਨੂੰ ਸਤਿਕਾਰ ਭੇਟ ਕਰਨ ਆਉਂਦੇ ਸਨ, ਉਹਨਾਂ ਨੂੰ ਉਹ ਸਲਾਹ ਮਸ਼ਵਰਾ ਦੇ ਦਿਆ ਕਰਦੀਆਂ ਸਨ। ਸਹਿਜਧਾਰੀ ਸ਼ਾਂਤੀ ਨਾਲ ਆਪਣੇ ਕੰਮ ਧੰਦਿਆਂ ਵਿੱਚ ਲੱਗ ਗਏ। ਖਾਲਸਾ ਜੋ ਮੈਦਾਨਾਂ ਵਿੱਚ ਰਹਿੰਦਾ ਸੀ, ਦੋ ਭਾਗਾਂ ਵਿੱਚ ਵੰਡਿਆ ਗਿਆ। ਇੱਕ ਧੜਾ ਬੰਦਈਆਂ ਦਾ ਸੀ, ਜੋ ਬੰਦੇ ਨੂੰ ਗੁਰੂ ਜਾਂ ਦੇਵ ਰੂਪ ਸਮਝ ਕੇ ਪੂਜਾ ਕਰਦੇ ਸਨ, ਤੇ ਦੂਸਰਾ ਧੜਾ ਤੱਤ ਖਾਲਸਾ ਦਾ ਸੀ, ਜੋ ਭਾਵੇਂ ਬੰਦੇ ਨੂੰ ਸਤਿਕਾਰ ਨਾਲ ਯਾਦ ਤਾਂ ਕਰਦੇ ਸਨ, ਪਰ ਦੋਵਾਂ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਵਿਰੋਧ ਉੱਭਰਨੇ ਸ਼ੁਰੂ ਹੋ ਗਏ। ਪਰੰਤੂ ਜਿਵੇਂ ਨਿਰਾਸ਼ ਤੇ ਰੁੱਸੇ ਹੋਏ ਲੋਕਾਂ ਵਿੱਚ ਆਮ ਹੁੰਦਾ ਹੈ, ਨਿੱਕੀਆਂ ਨਿੱਕੀਆਂ ਗੱਲਾਂ ਵੀ ਬੇਲੋੜੀ ਮਹੱਤਤਾ ਪ੍ਰਾਪਤ ਕਰ ਗਈਆਂ। ਇਹਨਾਂ ਨਾਲ ਖੈਬੜਬਾਜ਼ੀ ਸ਼ੁਰੂ ਹੋ ਗਈ ਤੇ ਫਿਰ ਅੰਮ੍ਰਿਤਸਰ ਵਿੱਚ ਹਰਮੰਦਰ ਸਾਹਿਬ ਉੱਪਰ ਅਧਿਕਾਰ ਕਰਨ ਦੇ ਸਵਾਲ ਤੇ ਖੁੱਲ੍ਹੀ ਲੜਾਈ ਸ਼ੁਰੂ ਹੋ ਗਈ। ਇਸ ਦੌਰਾਨ ਸਰਕਾਰ ਨੇ ਨਰਮੀ ਵਰਤਣੀ ਸ਼ੁਰੂ ਕਰ ਦਿੱਤੀ ਸੀ ਤੇ ਸਿੱਖ ਹਰਮੰਦਰ ਦੇ ਦਰਸ਼ਨ ਕਰਨ ਜਾਣ ਲੱਗ ਪਏ ਸਨ। ਹਾਲਾਤ ਇਤਨੇ ਵਿਗੜ ਗਏ ਕਿ ਮੁਖੀ ਸਿੱਖਾਂ ਨੇ ਮਾਤਾ ਸੁੰਦਰੀ ਨੂੰ ਦਖਲ ਦੇਣ ਲਈ ਬੇਨਤੀ ਕੀਤੀ ਤੇ 1721 ਈਸਵੀ ਵਿੱਚ ਮਾਤਾ ਸੁੰਦਰੀ ਤੇ ਭਾਈ ਮਨੀ ਸਿੰਘ ਨੂੰ ਹਰਮੰਦਰ ਦਾ ਕੰਮਕਾਜ ਸੰਭਾਲਣ ਲਈ ਨਿਯੁਕਤ ਕਰ ਦਿੱਤਾ। ਬੰਦਈਆਂ ਨੇ ਆਪਣਾ ਦਾਅਵਾ ਛੱਡ ਦਿੱਤਾ ਤੇ ਕੁਝ ਸਮੇਂ ਪਿੱਛੋਂ ਬਹੁਤ ਸਾਰੇ ਤੱਤ ਖਾਲਸਾ ਵਿੱਚ ਸ਼ਾਮਲ ਹੋ ਗਏ। ਅੰਦਰੂਨੀ ਝਗੜੇ ਨਿਬੜ ਜਾਣ ਮਗਰੋਂ ਸਰਬੱਤ ਖਾਲਸਾ ਇੱਕ ਹਕੀਕੀ ਸ਼ਕਤੀ ਬਣ ਕੇ ਉੱਭਰਿਆ। ਇਸ ਦੀਆਂ ਹਦਾਇਤਾਂ ਅਨੁਸਾਰ ਜਥੇਦਾਰਾਂ ਨੇ ਗੈਰ ਕਾਨੂੰਨੀ ਯਾਨੀ ਜਲਾਵਤਨ ਛੋਟੇ-ਛੋਟੇ ਦਲ ਕਾਇਮ ਕਰ ਲਏ ਤੇ ਆਪਣੇ ਪਹਾੜੀ ਤੇ ਜੰਗਲੀ ਟਿਕਾਣਿਆਂ ਦੇ ਨੇੜਲੇ ਪਿੰਡਾਂ ਨੂੰ ਆਪਣੇ ਅਧਿਕਾਰ ਤੇ ਸੁਰੱਖਿਆ ਅਧੀਨ ਲੈਣਾ ਸ਼ੁਰੂ ਕਰ ਦਿੱਤਾ। ਇਹਨਾਂ ਦੀ ਸਾਂਝੀ ਸ਼ਕਤੀ ਇਤਨੀ ਕੁ ਹੋ ਗਈ ਸੀ ਕਿ ਜ਼ਕਰੀਆ ਖਾਨ, ਜੋ ਆਪਣੇ ਪਿਤਾ ਦੇ ਮੁਲਤਾਨ ਦਾ ਸੂਬੇਦਾਰ ਬਣ ਕੇ ਚਲੇ ਜਾਣ ਪਿੱਛੋਂ ਲਾਹੌਰ ਦਾ ਸੂਬੇਦਾਰ ਬਣ ਗਿਆ ਸੀ, ਸਿੱਖਾਂ ਨਾਲ ਸੁਲ੍ਹਾ ਸਫਾਈ ਤੇ ਸਮਝੌਤੇ ਦੀ ਕੋਸ਼ਿਸ਼ ਕਰਨ ਲੱਗਾ। ਉਸ ਦਾ ਏਲਚੀ 1733 ਈਸਵੀ ਦੀ ਵਿਸਾਖੀ ਨੂੰ ਸਰਬੱਤ ਖਾਲਸੇ ਦੇ ਸਮਾਗਮ ਵਿੱਚ ਅੰਮ੍ਰਿਤਸਰ ਆਇਆ ਤੇ ਉਹਨਾਂ ਨੂੰ 1 ਲੱਖ ਰੁਪਏ ਦੀ ਜਾਗੀਰ ਦੀਪਾਲਪੁਰ, ਕੰਗਣਵਾਲ ਤੇ ਝਬਾਲ ਦੇ ਪਿੰਡਾਂ ਦੇ ਰੂਪ ਵਿੱਚ ਪੇਸ਼ ਕੀਤੀ। ਇਹ ਪੇਸ਼ਕਸ਼ ਕੁਝ ਨਾਂਹ ਨੁੱਕਰ ਪਿੱਛੋਂ ਪ੍ਰਵਾਨ ਕਰ ਲਈ ਗਈ ਤੇ ਫੈਜ਼ਲਪੁਰ ਦੇ ਕਪੂਰ ਸਿੰਘ ਨੂੰ ਜਗੀਰਦਾਰ ਨਾਮਜ਼ਦ ਕਰ ਦਿੱਤਾ ਗਿਆ ਤੇ ਨਵਾਬੀ ਬਖਸ਼ੀ ਗਈ। ਇਸ ਤਰ੍ਹਾਂ ਨਵਾਬ ਕਪੂਰ ਸਿੰਘ ਨੂੰ ਸਰਬੱਤ ਖਾਲਸਾ ਵੱਲੋਂ ਵੀ ਤੇ ਪ੍ਰਾਂਤਕ ਸੂਬੇਦਾਰ ਵੱਲੋਂ ਵੀ ਸਿੱਖਾਂ ਦਾ ਨੇਤਾ ਪ੍ਰਵਾਨ ਕਰ ਲਿਆ ਗਿਆ।
ਕਪੂਰ ਸਿੰਘ ਦਾ ਬਹੁਤ ਹੀ ਨਜ਼ਦੀਕੀ ਤੇ ਉੱਘਾ ਵਿਅਕਤੀ ਜੱਸਾ ਸਿੰਘ ਆਹਲੂਵਾਲੀਆ ਸੀ। ਇਹ ਦੋਵੇਂ ਵਿਅਕਤੀ ਮੁਲਕ ਵਿੱਚ ਸਿੱਖ ਸ਼ਕਤੀ ਦੇ ਉੱਘੇ ਉਸਰਈਆ ਬਣੇ। ਕਪੂਰ ਸਿੰਘ ਤੇ ਜੱਸਾ ਸਿੰਘ ਨੇ ਜ਼ਕਰੀਆ ਖਾਨ ਨਾਲ ਹੋਏ ਸਮਝੌਤੇ ਦਾ ਪੂਰਾ ਲਾਭ ਉਠਾਇਆ। ਖਾਲਸੇ ਨੂੰ ਆਪਣੇ ਗੁਪਤ ਟਿਕਾਣਿਆਂ ਤੋਂ ਬਾਹਰ ਆ ਜਾਣ ਦੇ ਹੁਕਮ ਦੇ ਦਿੱਤੇ ਗਏ। ਅਕਾਲ ਤਖਤ ਜੋ ਹਰਿਮੰਦਰ ਸਾਹਿਬ ਦੇ ਸਾਹਮਣੇ ਹੈ, ਉੱਥੇ ਸਰਬੱਤ ਖਾਲਸੇ ਦਾ ਇੱਕ ਹੋਰ ਸਮਾਗਮ ਕੀਤਾ ਗਿਆ ਤੇ ਜੱਥਿਆਂ ਦਾ ਪੁਨਰਗਠਨ ਕੀਤਾ ਗਿਆ। ਉਹਨਾਂ ਨੂੰ ਕੰਮ ਕਰਨ ਦੀ ਪੂਰੀ ਆਜ਼ਾਦੀ ਸੀ, ਪਰ ਜਦੋਂ ਸਿੱਖ ਕੌਮ ਨੂੰ ਕੋਈ ਸੰਕਟ ਹੁੰਦਾ ਸੀ ਤੇ ਸਭ ਨੇ ਆਪਣੇ ਦਲ ਦਲ ਖਾਲਸਾ ਜਾਂ ਸਿੱਖ ਸੈਨਾ ਦੇ ਅਧੀਨ ਕਰਨੇ ਹੁੰਦੇ ਸਨ। ਅੰਮ੍ਰਿਤਸਰ ਵਿੱਚ ਇੱਕ ਕੇਂਦਰੀ ਸ਼ਕਤੀ ਜਾਂ ਛਾਉਣੀ ਕਾਇਮ ਕੀਤੀ ਗਈ, ਜਿਸ ਦੇ ਬੁੱਢਾ ਦਲ ਯਾਨੀ ਉੱਘੇ ਯੋਧੇ ਤੇ ਤਰੁਣਾ ਦਲ ਯੁਵਕਾਂ ਤੇ ਆਧਾਰਿਤ ਦਲ ਬਣਾਏ ਗਏ। ਪਹਿਲੇ ਦਾ ਮੁਖੀ ਕਪੂਰ ਸਿੰਘ ਥਾਪਿਆ ਗਿਆ। ਤਰੁਣਾ ਦਲ ਵਧੇਰੇ ਕਾਰਜਸ਼ੀਲ ਸੀ ਤੇ ਉਹਦੀ ਗਿਣਤੀ ਵੀ ਬਹੁਤ ਜ਼ਿਆਦਾ ਸੀ। ਉਸ ਦੇ ਕਈ ਜਥੇਦਾਰ ਸਨ, ਜਿਨ੍ਹਾਂ ਦੇ ਆਪਣੇ ਆਪਣੇ ਆਦਮੀਆਂ ਲਈ ਵੱਖਰੇ ਪੜਾਅ ਜਾਂ ਛਾਉਣੀਆਂ ਸਨ। ਜਾਗੀਰ ਸਿੱਖਾਂ ਨੂੰ ਉਸ ਤਰ੍ਹਾਂ ਪਰਚਾ ਨਹੀਂ ਸਕੀ ਜਿਵੇਂ ਜ਼ਕਰੀਆ ਖਾਨ ਦਾ ਵਿਚਾਰ ਸੀ। ਤਰਨਾ ਦਲ ਬਾਰੀ ਦੁਆਬ ਪਾਰ ਕਰਕੇ ਹਰਿਆਣਾ ਵਿੱਚ ਦਾਖਲ ਹੋ ਗਿਆ ਤੇ ਸਰਕਾਰੀ ਮਾਮਲਾ ਜ਼ਬਰਦਸਤੀ ਉਗਰਾਹ ਲਿਆਇਆ। ਸਿੱਖਾਂ ਨੂੰ ਭਰਮਾਉਣ ਤੇ ਖੁਸ਼ ਕਰਨ ਦੀ ਨੀਤੀ ਤਿਆਗ ਦਿੱਤੀ ਗਈ। ਜਾਗੀਰ ਜ਼ਬਤ ਕਰ ਲਈ ਗਈ ਤੇ ਜ਼ਕਰੀਆ ਖਾਨ ਦੇ ਮੰਤਰੀ ਲਖਪਤ ਰਾਏ ਨੇ ਬੁੱਢਾ ਦਲ ਨੂੰ ਅੰਮ੍ਰਿਤਸਰ ਵਿੱਚੋਂ ਕੱਢ ਕੇ ਪਹਿਲਾਂ ਬਾਰੀ ਦੁਆਬ ਤੇ ਫਿਰ ਸਤਲੁਜ ਤੋਂ ਪਾਰ ਭਜਾ ਦਿੱਤਾ। ਆਲਾ ਸਿੰਘ ਪਟਿਆਲੇ ਨੇ ਬੁੱਢਾ ਦਲ ਦਾ ਸਾਥ ਦਿੱਤਾ ਤੇ ਜਿਉਂ ਹੀ ਲਖਪਤ ਰਾਏ ਨੇ ਲਾਹੌਰ ਵੱਲ ਮੁੜਨ ਲਈ ਪਿੱਠ ਕੀਤੀ ਤਾਂ ਉਹਨਾਂ ਨੇ ਮਾਲਵਾ ਦੇ ਬਹੁਤ ਸਾਰੇ ਇਲਾਕੇ ਤੇ ਅਧਿਕਾਰ ਕਰ ਲਿਆ। ਲਖਪਤ ਰਾਏ ਮੌਕੇ ਦੀ ਤਾੜ ਵਿੱਚ ਰਿਹਾ ਤੇ ਜਦੋਂ ਬੁੱਢਾ ਦਲ ਨੇ ਮੁੜ ਕੇ ਸਤਲੁਜ ਪਾਰ ਕੀਤਾ ਤਾਂ ਉਸਨੇ ਉਹਨਾਂ ਨੂੰ ਅੰਮ੍ਰਿਤਸਰ ਵੱਲ ਆਉਂਦਿਆਂ ਨੂੰ ਰਾਹ ਵਿੱਚ ਹੀ ਰੋਕ ਲਿਆ। ਜੋ ਇਸ ਮਗਰੋਂ ਝੜਪ ਹੋਈ, ਉਸ ਵਿੱਚ ਲਖਪਤ ਰਾਏ ਦੇ ਭਤੀਜੇ ਸਮੇਤ ਲਾਹੌਰ ਦੀ ਸੈਨਾ ਦੇ ਕਈ ਅਫਸਰ ਮਾਰੇ ਗਏ। ਫਿਰ ਜ਼ਕਰੀਆ ਖਾਂ ਆਪ ਯੁੱਧ ਖੇਤਰ ਵਿੱਚ ਆਇਆ ਤੇ ਇਸ ਖੇਤਰ ਵਿੱਚ ਆਪਣਾ ਅਧਿਕਾਰ ਕਾਇਮ ਕੀਤਾ ਤੇ 2 ਸਾਲ ਬੜੀ ਸਖਤੀ ਨਾਲ ਅਧਿਕਾਰ ਬਣਾਈ ਰੱਖਿਆ। 1738 ਈਸਵੀ ਦੀ ਪਤਝੜ ਵਿੱਚ ਹਰਮੰਦਰ ਦੇ ਬਜ਼ੁਰਗ ਪ੍ਰਬੰਧਕ ਭਾਈ ਮਨੀ ਸਿੰਘ ਨੇ ਅੰਮ੍ਰਿਤਸਰ ਵਿੱਚ ਦੀਵਾਲੀ ਮਨਾਉਣ ਦੀ ਆਗਿਆ ਲਈ ਬਿਨੈ ਕੀਤੀ। ਉਸ ਨੂੰ ਇਸ ਸ਼ਰਤ ਤੇ ਆਗਿਆ ਦਿੱਤੀ ਗਈ ਕਿ ਉਹ ਮੇਲੇ ਤੋਂ ਤੁਰਤ ਮਗਰੋਂ ਸਰਕਾਰੀ ਖਜ਼ਾਨੇ ਵਿੱਚ 5000 ਰੁਪਈਆ ਜਮ੍ਹਾਂ ਕਰਾਏਗਾ। ਮਨੀ ਸਿੰਘ ਨੂੰ ਇਹ ਰਕਮ ਯਾਤਰੀਆਂ ਦੀ ਭੇਟਾ ਤੋਂ ਪ੍ਰਾਪਤ ਹੋ ਜਾਣ ਦੀ ਆਸ ਸੀ। ਦੀਵਾਲੀ ਤੋਂ ਕੁਝ ਦਿਨ ਪਹਿਲਾਂ ਜ਼ਕਰੀਆ ਖਾਨ ਨੇ ਇੱਕ ਵੱਡੀ ਸੈਨਾ ਅੰਮ੍ਰਿਤਸਰ ਵਿੱਚ ਦਿਖਾਵੇ ਲਈ ਪਖੰਡਪੂਰਨ ਢੰਗ ਨਾਲ ਅਮਨ ਸ਼ਾਂਤੀ ਬਣਾਉਣ ਲਈ ਭੇਜੀ। ਇਸ ਨਾਲ ਯਾਤਰੀ ਭੈਭੀਤ ਹੋ ਗਏ। ਮਨੀ ਸਿੰਘ ਲਈ ਰਕਮ ਇਕੱਠੀ ਨਾ ਹੋਣ ਕਾਰਨ ਦੇਣੀ ਮੁਸ਼ਕਲ ਹੋ ਗਈ। ਉਸ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਜਾਇਆ ਗਿਆ ਤੇ ਮੌਤ ਦੀ ਸਜ਼ਾ ਦਿੱਤੀ ਗਈ। ਮਨੀ ਸਿੰਘ ਨੂੰ ਇਸਲਾਮ ਧਰਮ ਪ੍ਰਵਾਨ ਕਰਨ ਤੋਂ ਇਨਕਾਰ ਕਰਨ ਕਰਕੇ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਪਵਿੱਤਰ ਤੇ ਸਤਿਕਾਰਿਤ ਮੁੱਖ ਗ੍ਰੰਥੀ ਦੀ ਹੱਤਿਆ ਨੇ ਸਿੱਖਾਂ ਵਿੱਚ ਵਿਰੋਧ ਤੇ ਗੁੱਸੇ ਦੀ ਅੱਗ ਭੜਕਾ ਦਿੱਤੀ, ਪਰੰਤੂ ਉਹਨਾਂ ਵੱਲੋਂ ਬਦਲੇ ਦੀ ਕਾਰਵਾਈ ਕਰਨ ਤੋਂ ਪਹਿਲਾਂ ਹੀ ਉੱਤਰ ਪੱਛਮ ਵੱਲੋਂ ਅਚਾਨਕ ਇਰਾਨੀ ਹਮਲੇ ਦੀਆਂ ਖਬਰਾਂ ਨੇ ਹਾਲਾਤ ਨੂੰ ਨਾਟਕੀ ਢੰਗ ਨਾਲ ਅਚਾਨਕ ਹੀ ਮੋੜ ਦੇ ਕੇ ਨਵੇਂ ਹਾਲਾਤ ਪੈਦਾ ਕਰ ਦਿੱਤੇ। 1738 ਤੋਂ 1739 ਵਿੱਚ ਫਾਰਸ ਇਰਾਨੀ ਹਮਲਾ।
ਫਾਰਸ ਈਰਾਨ ਤੋਂ ਨਾਦਰ ਸ਼ਾਹ ਸਭ ਵਿਰੋਧੀਆਂ ਨੂੰ ਲਤਾੜਦਾ ਹੋਇਆ ਪੰਜਾਬ ਵਿੱਚ ਆਇਆ। ਜ਼ਕਰੀਆ ਖਾਨ ਨੇ ਉਸ ਦੀ ਅਧੀਨਗੀ ਕਬੂਲ ਕਰ ਲਈ। ਖਾਲਸਾ ਪਹਾੜਾਂ ਵਿੱਚ ਜਾ ਲੁਕਿਆ, ਪਲਾਇਨ ਕਰ ਗਿਆ। ਈਰਾਨੀ ਹਮਲਾਵਰ ਨੇ ਸ਼ਾਹੀ ਫੌਜਾਂ ਨੂੰ ਕਰਨਾਲ ਵਿੱਚ ਹਰਾਇਆ ਤੇ ਦਿੱਲੀ ਵੱਲ ਵਧਿਆ। ਰਾਜਧਾਨੀ ਨੂੰ ਖੂਬ ਲੁੱਟਿਆ ਗਿਆ ਤੇ ਉੱਥੋਂ ਦੇ ਵਾਸੀਆਂ ਨੂੰ ਕਤਲ ਕੀਤਾ ਗਿਆ। 1739 ਦੀਆਂ ਗਰਮੀਆਂ ਨੂੰ ਨਾਦਰ ਸ਼ਾਹ ਬਹੁਤ ਸਾਰਾ ਲੁੱਟ ਦਾ ਮਾਲ ਲੈ ਕੇ ਆਪਣੇ ਵਤਨ ਵੱਲ ਮੁੜਿਆ, ਜਿਸ ਵਿੱਚ ਹੀਰਿਆਂ ਜੜਿਆ ਤਖਤ ਤਾਊਸ, ਪ੍ਰਸਿੱਧ ਕੋਹੇਨੂਰ ਹੀਰਾ ਯਾਨੀ ਰੌਸ਼ਨੀ ਦਾ ਪਹਾੜ ਤੇ ਹਜ਼ਾਰਾਂ ਹੀ ਗੁਲਾਮ ਸਨ। ਜਾਣ ਸਮੇਂ ਉਸਨੇ ਹਿਮਾਲਾ ਪਹਾੜ ਦਾ ਪੱਬੀ ਖੇਤਰ ਵਾਲਾ ਰਸਤਾ ਚੁਣਿਆ ਤਾਂ ਜੋ ਮੈਦਾਨਾਂ ਦੀ ਗਰਮੀ ਤੋਂ ਬਚ ਸਕੇ ਤੇ ਨਵੀਆਂ ਚਰਾਂਦਾਂ ਵੀ ਮਿਲ ਜਾਣ। ਖਾਲਸਾ ਜੋ ਪਹਿਲਾਂ ਹੀ ਉੱਥੇ ਸੀ ਤੇ ਉਸ ਧਰਾਤਲ ਦਾ ਚੰਗੀ ਤਰ੍ਹਾਂ ਵਾਕਿਫ ਸੀ, ਉਸ ਨੂੰ ਨਾਦਰ ਦੀ ਲੁੱਟ ਮਾਰ ਨਾਲ ਲੱਦੀ ਹੋਈ ਫੌਜ ਆਪਣਾ ਸੁਖਾਲਾ ਸ਼ਿਕਾਰ ਜਾਪੀ। ਉਸਨੇ ਨਾਦਰ ਸ਼ਾਹ ਦੇ ਪਿਛਲੇ ਪਾਸੇ ਤੁਰਨ ਵਾਲਿਆਂ ਨੂੰ ਪੰਜਾਬ ਵਿੱਚ ਦਾਖਲ ਹੋਣ ਸਮੇਂ ਖੂਬ ਲੁੱਟਿਆ ਤੇ ਸਿੰਧ ਤੱਕ ਉਹ ਇਸ ਤਰ੍ਹਾਂ ਹੀ ਕਰਦੇ ਰਹੇ। ਉਹਨਾਂ ਨੇ ਨਾਦਰ ਦਾ ਖੁੱਲ੍ਹੇ ਮੈਦਾਨ ਵਿੱਚ ਟਾਕਰਾ ਨਾ ਕੀਤਾ, ਪਰ ਜਦੋਂ ਰਾਤ ਪੈਂਦੀ ਸਿੱਖ ਯੋਧੇ ਨਾਦਰ ਦੇ ਕੈਂਪ ਨੂੰ ਜਾ ਘੇਰਦੇ। ਜਦੋਂ ਨਾਦਰ ਸ਼ਾਹ ਲਾਹੌਰ ਵਿੱਚ ਦੀ ਲੰਘਿਆ ਤਾਂ ਕਿਹਾ ਜਾਂਦਾ ਕਿ ਉਸਨੇ ਜ਼ਕਰੀਆ ਖਾਨ ਨੂੰ ਉਹਨਾਂ ਦਲਾਂ ਬਾਰੇ ਪੁੱਛਿਆ ਜੋ ਬੜੇ ਦਲੇਰੀ ਨਾਲ ਉਹਦੀ ਫੌਜ ਤੇ ਹਮਲਾ ਕਰਦੇ ਰਹੇ ਸਨ। ਸੂਬੇ ਨੇ ਉੱਤਰ ਦਿੱਤਾ, ਉਹ ਫਕੀਰ ਹਨ ਜੋ ਸਾਲ ਵਿੱਚ ਆਪਣੇ ਗੁਰੂ ਦੇ ਤਲਾਬ ਤੇ ਦੋ ਵਾਰ ਜਾਂਦੇ ਹਨ ਤੇ ਫਿਰ ਨਹਾ ਕੇ ਅਲੋਪ ਹੋ ਜਾਂਦੇ ਹਨ। ਉਹ ਰਹਿੰਦੇ ਕਿੱਥੇ ਹਨ? ਸ਼ਾਹ ਨੇ ਸਵਾਲ ਕੀਤਾ। ਜ਼ਕਰੀਆ ਖਾਨ ਨੇ ਉੱਤਰ ਦਿੱਤਾ, ਘੋੜਿਆਂ ਦੀਆਂ ਕਾਠੀਆਂ ਹੀ ਉਹਨਾਂ ਦੇ ਘਰ ਹਨ। ਕਿਹਾ ਜਾਂਦਾ ਹੈ ਕਿ ਨਾਦਰ ਨੇ ਭਵਿੱਖਬਾਣੀ ਕਰਦਿਆਂ ਕਿਹਾ, ਖਿਆਲ ਰੱਖਣਾ, ਉਹ ਦਿਨ ਦੂਰ ਨਹੀਂ ਜਦੋਂ ਇਹ ਬਾਕੀ ਮੁਲਕ ਤੇ ਕਾਬਜ਼ ਹੋ ਜਾਣਗੇ। ਦੋਹਾਂ ਹਮਲਿਆਂ ਦਾ ਅੰਤਰਾਲ 1739 ਤੋਂ 1747। ਨਾਦਰ ਸ਼ਾਹ ਦੀ ਭਾਰਤ ਵਿੱਚ ਪੰਜਾਬ ਵਿੱਚ 5 ਮਹੀਨਿਆਂ ਦੀ ਠਾਹਰ ਨੇ ਪੰਜਾਬ ਦੇ ਰਾਜ ਪ੍ਰਬੰਧ ਦੀ ਹਾਲਤ ਵਿਗਾੜ ਦਿੱਤੀ। ਜ਼ਕਰੀਆ ਖਾਨ ਇਰਾਨੀ ਧਾੜਵੀ ਦੇ ਅੱਗੇ ਪਿੱਛੇ ਨੱਚ ਟੱਪ ਕੇ ਆਪਣੀ ਗੱਦੀ ਬਚਾਉਣ ਤੋਂ ਵੱਧ ਕੁਝ ਨਾ ਕਰ ਸਕਿਆ। ਜਿਨ੍ਹਾਂ ਲੋਕਾਂ ਨੇ ਨਾਦਰ ਖਾਨ ਨਾਲ ਕੋਈ ਸਬੰਧ ਨਾ ਰੱਖਿਆ, ਉਹ ਸਿੱਖ ਹੀ ਸਨ। ਨਾਦਰ ਦੇ ਕਬਜ਼ੇ ਦੇ ਸਮੇਂ ਵਿੱਚ ਉਸ ਦੇ ਕਬਜ਼ੇ ਤੋਂ ਭਾਰਤੀ ਕੈਦੀਆਂ ਨੂੰ ਮੁਕਤ ਕਰਾਉਣ ਦੇ ਵਿਵਹਾਰ ਨੇ ਉਹਨਾਂ ਨੂੰ ਲੁਟੇਰਿਆਂ ਡਾਕੂਆਂ ਤੋਂ ਸੁਤੰਤਰਤਾ ਸੰਗਰਾਮੀ ਬਣਾ ਦਿੱਤਾ। ਇਸ ਨਾਲ ਆਮ ਲੋਕਾਂ ਵਿੱਚ ਉਹਨਾਂ ਦਾ ਸਨਮਾਨ ਤੇ ਸ਼ੋਹਰਤ ਬਹੁਤ ਵਧ ਗਏ। ਇਸ ਵਿਸ਼ਵਾਸ ਨਾਲ ਕਿ ਹੁਣ ਕਿਸਾਨ ਵੀ ਉਹਨਾਂ ਦੇ ਸਮਰਥਕ ਹਨ, ਖਾਲਸਾ ਮੈਦਾਨਾਂ ਵਿੱਚ ਪਰਤ ਆਇਆ। ਰਾਵੀ ਦੇ ਕਿਨਾਰੇ ਆਪਣੇ ਵਾਸਤੇ ਡੱਲੇਵਾਲ ਦਾ ਕੱਚਾ ਕਿਲ੍ਹਾ ਉਸਾਰਿਆ ਤੇ ਅੰਮ੍ਰਿਤਸਰ ਦੀ ਤੀਰਥ ਯਾਤਰਾ ਪਹਿਲਾਂ ਵਾਂਗ ਕਰਨੀ ਸ਼ੁਰੂ ਕਰ ਦਿੱਤੀ। ਇੱਕ ਸਮਕਾਲੀ ਮੁਸਲਮਾਨ ਲੇਖਕ ਅਨੁਸਾਰ ਸਿੱਖ ਘੋੜਸਵਾਰਾਂ ਨੂੰ ਆਪਣੀ ਸ਼ਰਧਾ ਦੇ ਮੁੱਖ ਮੰਦਰ ਵੱਲ ਸਰਪਟ ਜਾਂਦਿਆਂ ਵੇਖਿਆ ਜਾ ਸਕਦਾ ਸੀ। ਕਈ ਵਾਰ ਉਹ ਇਸ ਤਰ੍ਹਾਂ ਕਰਦੇ ਮਾਰੇ ਵੀ ਜਾਂਦੇ ਸਨ ਤੇ ਕਈ ਵਾਰ ਕੈਦ ਕਰ ਲਏ ਜਾਂਦੇ ਸਨ, ਪਰੰਤੂ ਕਦੇ ਵੀ ਉਹ ਅਜਿਹੇ ਮੌਕਿਆਂ ਤੇ ਟਲਦੇ ਨਹੀਂ ਸਨ, ਸਗੋਂ ਸ਼ਹੀਦੀ ਤਾਜ ਪਹਿਨ ਲੈਂਦੇ ਸਨ। ਅੰਮ੍ਰਿਤਸਰ ਨੂੰ ਜਾਂਦਿਆਂ ਕਦੇ ਵੀ ਕਿਸੇ ਸਿੱਖ ਨੇ ਰਾਹ ਵਿੱਚ ਫੜੇ ਜਾਣ ਤੇ ਆਪਣੇ ਧਰਮ ਦਾ ਤਿਆਗ ਨਹੀਂ ਕੀਤਾ ਸੀ। ਜ਼ਕਰੀਆ ਖਾਨ, ਜਿਸ ਨੇ ਵਿਦੇਸ਼ੀ ਹਮਲਾਵਰ ਦੀ ਅਧੀਨਗੀ ਪ੍ਰਵਾਨ ਕਰ ਲਈ ਸੀ, ਸਿੱਖਾਂ ਵਿਰੁੱਧ ਕਾਰਵਾਈ ਕਰਨ ਲਈ ਬੜੀ ਫੁਰਤੀ ਵਿਖਾਈ।
ਉਸਨੇ ਡੱਲੇਵਾਲ ਦਾ ਕਿਲ੍ਹਾ ਢਾਹ ਦਿੱਤਾ ਤੇ ਪੇਂਡੂ ਅਧਿਕਾਰੀਆਂ ਨੂੰ ਹੁਕਮ ਦਿੱਤਾ ਕਿ ਉਹ ਸਿੱਖਾਂ ਨੂੰ ਪਕੜ ਕੇ ਉਹਦੇ ਹਵਾਲੇ ਕਰਨ ਤਾਂ ਜੋ ਉਹਨਾਂ ਨੂੰ ਕਤਲ ਕੀਤਾ ਜਾ ਸਕੇ। ਉਸਨੇ ਸਿੱਖਾਂ ਦਾ ਸ਼ਿਕਾਰ ਖੇਡਣਾ ਵੀ ਇੱਕ ਵਪਾਰ ਜਾਂ ਧੰਦਾ ਬਣਾ ਦਿੱਤਾ। ਉਸਨੇ ਸਿੱਖਾਂ ਦੀ ਗ੍ਰਿਫਤਾਰੀ ਲਈ ਦਰਜਾਬੰਦੀ ਕਰ ਦਿੱਤੀ। ਸਿੱਖਾਂ ਦੇ ਵਾਲ ਕੱਟ ਕੇ ਲਿਆਉਣ ਵਾਲੇ ਨੂੰ ਕੰਬਲ ਇਨਾਮ ਦਿੱਤੇ ਜਾਣ ਦੀ ਪੇਸ਼ਕਸ਼ ਕੀਤੀ ਗਈ। ਸਿੱਖ ਬਾਰੇ ਜਾਣਕਾਰੀ ਦੇਣ ਵਾਲੇ ਨੂੰ 10 ਰੁਪਏ, ਸਿੱਖ ਦੀ ਖੋਪਰੀ ਲਈ 50 ਰੁਪਏ ਇਨਾਮ ਰੱਖੇ ਗਏ। ਸਿੱਖਾਂ ਦਾ ਘਰ ਨੂੰ ਲੁੱਟਣਾ ਕਾਨੂੰਨੀ ਤੌਰ ਤੇ ਜਾਇਜ਼ ਕਰਾਰ ਬਣਾ ਦਿੱਤਾ ਗਿਆ। ਸਿੱਖਾਂ ਨੂੰ ਪਨਾਹ ਦੇਣ ਵਾਲੇ ਨੂੰ ਜਾਂ ਸਿੱਖ ਬਾਰੇ ਜਾਣਕਾਰੀ ਲੁਕਾਉਣ ਵਾਲੇ ਨੂੰ ਮੌਤ ਦਾ ਦੰਡ ਦੇਣ ਦਾ ਐਲਾਨ ਕੀਤਾ ਗਿਆ। ਜ਼ਕਰੀਆ ਖਾਨ ਦੀ ਨੀਤੀ ਨੇ ਪਿੰਡਾਂ ਵਿੱਚੋਂ ਸਿੱਖਾਂ ਦਾ ਮਲੀਆਮੇਟ ਕਰ ਦਿੱਤਾ ਤੇ ਸੈਂਕੜੇ ਹੀ ਸਿੱਖ ਹੱਥ ਕੜੀਆਂ ਲਾ ਕੇ ਲਿਆਂਦੇ ਗਏ, ਜਿੱਥੇ ਉਹਨਾਂ ਨੂੰ ਸ਼ਰੇਆਮ ਨਖਾਸ ਯਾਨੀ ਘੋੜਾ ਮੰਡੀ ਵਿੱਚ ਸਿਰ ਵੱਢ ਕੇ ਮਾਰ ਦਿੱਤਾ ਗਿਆ। ਇਸ ਥਾਂ ਦਾ ਨਾਮ ਮਗਰੋਂ ਮ੍ਰਿਤਕ ਹੋਏ ਲੋਕਾਂ ਦੀ ਯਾਦ ਵਿੱਚ ਸ਼ਹੀਦਗੰਜ ਪੈ ਗਿਆ। ਇਹਨਾਂ ਤਸੀਹਿਆਂ ਦਾ ਉਲਟਾ ਪ੍ਰਭਾਵ ਪਿਆ। ਕਿਸਾਨਾਂ ਨੂੰ ਖਾਲਸੇ ਨਾਲ ਹਮਦਰਦੀ ਸੀ, ਇਸ ਲਈ ਉਹਨਾਂ ਨੇ ਹਕੂਮਤ ਦੇ ਸਭ ਯਤਨ ਭਗੌੜੇ ਸਿੱਖਾਂ ਨੂੰ ਪਨਾਹ ਦੇ ਕੇ ਅਸਫਲ ਬਣਾ ਦਿੱਤੇ ਤੇ ਬਹੁਤ ਸਾਰੇ ਸਰਕਾਰ ਦੇ ਸਿਪਾਹੀਆਂ ਤੇ ਘਾਤ ਲਾ ਕੇ ਹਮਲੇ ਕਰਨ ਲਈ ਖਾਲਸੇ ਨਾਲ ਮਿਲ ਗਏ। ਹਕੂਮਤ ਨਾਲ ਸਹਿਯੋਗ ਕਰਨ ਵਾਲੇ ਸਿਰਫ ਅੰਮ੍ਰਿਤਸਰ ਦੇ ਨੇੜੇ ਜੰਡਿਆਲਾ ਦੇ ਨਿਰੰਜਣੀਏ ਹੀ ਰਹਿ ਗਏ ਸਨ। ਜ਼ਕਰੀਆ ਖਾਨ ਦੀ ਜ਼ਾਲਮ ਹਕੂਮਤ ਸਮੇਂ ਖਾਲਸੇ ਨੇ ਬੜੇ ਕਸ਼ਟ ਝੱਲੇ, ਪਰ ਉਹ ਸਦਾ ਵਾਂਗ ਹੀ ਨਾਬਰ ਰਹੇ ਤੇ ਵਿਰੋਧ ਕਰਦੇ ਰਹੇ। ਉਹਨਾਂ ਵਿੱਚ ਦਮ ਗਜੇ ਤੇ ਹੌਸਲੇ ਦੀ ਭਾਵਨਾ ਦਾ ਵਿਕਾਸ ਹੋਇਆ ਤੇ ਉਹ ਮੁਸ਼ਕਲ ਸਥਿਤੀ ਦਾ ਟਾਕਰਾ ਕਰਨ ਦੇ ਸਮਰੱਥ ਹੋ ਗਏ। ਜ਼ਕਰੀਆ ਖਾਨ ਦੀ ਮੌਤ 1 ਜੁਲਾਈ 1745 ਈਸਵੀ ਨੂੰ ਹੋਈ। ਉਸ ਦੇ ਲੜਕੇ ਯਹੀਆ ਖਾਨ ਨੂੰ, ਜੋ ਦਿੱਲੀ ਦੇ ਵਕੀਲ ਦਾ ਜਵਾਈ ਵੀ ਸੀ, ਉਸ ਨੂੰ ਲਾਹੌਰ ਦੀ ਸੂਬੇਦਾਰੀ ਪ੍ਰਾਪਤ ਕਰਨ ਵਿੱਚ ਕੋਈ ਮੁਸ਼ਕਲ ਨਾ ਹੋਈ। ਉਸ ਦੇ ਅਭਿਲਾਸ਼ੀ ਭਰਾ ਸ਼ਾਹ ਨਵਾਜ਼ ਖਾਨ ਨੂੰ ਮੁਲਤਾਨ ਦਾ ਸੂਬੇਦਾਰ ਬਣਾ ਦਿੱਤਾ ਗਿਆ ਸੀ। ਜਿੱਥੋਂ ਤੱਕ ਸਿੱਖਾਂ ਦਾ ਸਬੰਧ ਹੈ, ਉਹਨਾਂ ਪ੍ਰਤੀ ਸਰਕਾਰ ਦੀ ਨੀਤੀ ਵਿੱਚ ਕੋਈ ਫਰਕ ਨਹੀਂ ਆਇਆ ਸੀ, ਪਰੰਤੂ ਉਹਨਾਂ ਦੀ ਗਿਣਤੀ ਹੁਣ ਕਾਫੀ ਵਧ ਗਈ ਸੀ ਤੇ ਉਹਨਾਂ ਨੇ ਆਪਣੇ ਪੁਨਰਗਠਨ ਦਾ ਫੈਸਲਾ ਕਰ ਲਿਆ ਸੀ। 1745 ਈਸਵੀ ਵਿੱਚ ਇੱਕ ਦਰਜਨ ਤੋਂ ਵਧੀਆ ਧਾੜਵੀ ਆਪੋ ਆਪਣਾ ਦਲ ਬਣਾ ਕੇ ਆਪਣੇ ਜਥੇਦਾਰ ਅਧੀਨ ਸੁਤੰਤਰ ਰੂਪ ਵਿੱਚ ਮਾਰ ਧਾੜ ਦੀਆਂ ਕਾਰਵਾਈਆਂ ਕਰਦੇ ਰਹੇ। 14 ਅਕਤੂਬਰ 1745 ਈਸਵੀ ਦੀ ਦੀਵਾਲੀ ਮੌਕੇ ਸਰਬੱਤ ਖਾਲਸੇ ਨੇ ਛੋਟੇ ਜੱਥਿਆਂ ਨੂੰ ਮਿਲਾ ਕੇ ਵੱਡੇ ਵੱਡੇ 25 ਘੋੜਸਵਾਰਾਂ ਦੇ ਜੱਥੇ ਬਣਾ ਲਏ ਤੇ ਨਵਾਬ ਕਪੂਰ ਸਿੰਘ ਨੂੰ ਉਸ ਸੈਨਾ ਦਾ ਮੁਖੀ ਥਾਪ ਦਿੱਤਾ। ਇਹਨਾਂ ਜੱਥਿਆਂ ਦੇ ਕੁਝ ਕੁ ਮੁਖੀਆਂ ਜਿਵੇਂ ਹਰੀ ਸਿੰਘ ਭੰਗੀ, ਨੌਜ ਸਿੰਘ ਸ਼ੁਕਰਚੱਕੀਆ, ਜੱਸਾ ਸਿੰਘ ਆਹਲੂਵਾਲੀਆ ਤੇ ਜੈ ਸਿੰਘ ਕਨ੍ਹਈਆ ਨੇ ਸਿੱਖਾਂ ਨੂੰ ਮੁਗਲਾਂ ਤੋਂ ਤੇ ਵਿਦੇਸ਼ੀ ਹਮਲਾਵਰਾਂ ਤੋਂ ਆਜ਼ਾਦੀ ਦਿਵਾਉਣ ਵਿੱਚ ਉੱਘੀ ਭੂਮਿਕਾ ਨਿਭਾਈ। ਜਿਉਂ ਹੀ ਸਿੱਖਾਂ ਦਾ ਪੁਨਰਗਠਨ ਹੋ ਗਿਆ ਤਾਂ ਸਿੱਖਾਂ ਨੇ ਕਿਸਾਨਾਂ ਨੂੰ ਪ੍ਰੇਰਿਆ ਕਿ ਉਹ ਸਰਕਾਰ ਨੂੰ ਮਾਮਲਾ ਦੇਣ ਤੋਂ ਇਨਕਾਰ ਕਰ ਦੇਣ। ਸਿੱਖ ਘੋੜਸਵਾਰਾਂ ਦੇ ਇੱਕ ਦਲ ਤੇ ਸਰਕਾਰ ਦੀ ਫੌਜ ਦੇ ਸਿਪਾਹੀਆਂ ਵਿੱਚ ਹੋਈ ਇੱਕ ਟੱਕਰ ਵਿੱਚ ਲਖਪਤ ਰਾਏ ਦਾ ਭਰਾ ਮਾਰਿਆ ਗਿਆ। ਵਜ਼ੀਰ ਖਾਨ ਨੇ ਆਪਣੇ ਭਰਾ ਦੀ ਮੌਤ ਦਾ ਬਦਲਾ ਲੈਣ ਲਈ ਸਿੱਖਾਂ ਵਿਰੁੱਧ ਬਹੁਤ ਸਖਤ ਕਾਰਵਾਈ ਕੀਤੀ। ਲਾਹੌਰ ਵਿੱਚ ਰਹਿਣ ਵਾਲੇ ਸਿੱਖਾਂ ਨੂੰ ਇਕੱਠਿਆਂ ਕਰਕੇ ਸ਼ਹੀਦਗੰਜ ਵਿੱਚ ਕਤਲ ਕਰ ਦਿੱਤਾ ਗਿਆ ਤੇ ਗ੍ਰੰਥ ਦੇ ਜਿਤਨੇ ਵੀ ਸਰੂਪ ਮਿਲੇ ਸਾੜ ਦਿੱਤੇ ਗਏ ਤੇ ਹਰਮੰਦਰ ਦੇ ਉਦਾਲੇ ਬਣਿਆ ਸਰੋਵਰ ਗੰਦਗੀ ਨਾਲ ਪੂਰ ਯਾਨੀ ਭਰ ਦਿੱਤਾ ਗਿਆ।
ਫਿਰ ਲਖਪਤ ਰਾਏ ਤੇ ਯਹੀਆ ਖਾਨ ਨੇ ਨਿੱਜੀ ਤੌਰ ਤੇ ਰਾਵੀ ਦੇ ਪਰਲੇ ਕਿਨਾਰੇ ਜਾ ਕੇ ਸਿੱਖ ਟਿਕਾਣੇ ਤੇ ਹਮਲਾ ਕਰ ਦਿੱਤਾ। ਸਿੱਖ ਹੋਰ ਉੱਤਰ ਵੱਲ ਪਿੱਛੇ ਹਟ ਕੇ ਪਲਾਇਨ ਕਰ ਗਏ, ਜਿੱਥੇ ਪਹਾੜੀਆਂ ਨੇ ਉਹਨਾਂ ਦਾ ਰਾਹ ਰੋਕ ਲਿਆ। ਕੋਈ ਤਾਂ ਲੜਦੇ ਲੜਦੇ ਬਚ ਕੇ ਪਹਾੜਾਂ ਵਿੱਚ ਚਲੇ ਗਏ ਤੇ ਬਾਕੀ ਦੇ ਪਿੱਛੇ ਮੁੜ ਕੇ ਬਾਰੀ ਦੁਆਬ ਵੱਲ ਜਾਣ ਦੀ ਕੋਸ਼ਿਸ਼ ਕਰਨ ਲੱਗੇ, ਜਿੱਥੇ ਸਿੱਖ ਦਸਤੇ ਉਹਨਾਂ ਦੀ ਸਹਾਇਤਾ ਕਰਨ ਲੱਗੇ। ਸੂਬੇਦਾਰ ਦੀ ਫੌਜ ਨੇ ਸਿੱਖਾਂ ਵਿਰੁੱਧ ਭਾਰੀ ਕਾਰਵਾਈ ਕੀਤੀ, ਜਿਸ ਨਾਲ 7000 ਸਿੱਖ ਮਾਰੇ ਗਏ ਤੇ 3000 ਸਿੱਖਾਂ ਨੂੰ ਕੈਦ ਕਰਕੇ ਲਾਹੌਰ ਲਿਜਾਇਆ ਗਿਆ, ਜਿੱਥੇ ਉਹਨਾਂ ਨੂੰ ਲਾਹੌਰ ਵਿੱਚ ਸ਼ਹੀਦਗੰਜ ਦੇ ਅਸਥਾਨ ਤੇ ਕਤਲ ਕਰ ਦਿੱਤਾ ਗਿਆ। ਜੂਨ 1746 ਈਸਵੀ ਵਿੱਚ ਹੋਈ ਇਸ ਬਰਬਾਦੀ ਨੂੰ ਘੱਲੂਘਾਰਾ ਕਿਹਾ ਗਿਆ ਹੈ। ਘੱਲੂਘਾਰਾ ਪਿੱਛੋਂ ਸਿੱਖਾਂ ਨੇ 5 ਮਹੀਨਿਆਂ ਲਈ ਕੁਝ ਸੁੱਖ ਦਾ ਸਾਹ ਲਿਆ। ਸ਼ਾਹ ਨਵਾਜ਼ ਨੇ ਯਾਹੀਆ ਖਾਨ ਦੇ ਵਿਰੁੱਧ ਬਗਾਵਤ ਕਰ ਦਿੱਤੀ ਤੇ 1746-47 ਦੇ ਸਮੇਂ ਦੋਹਾਂ ਭਰਾਵਾਂ ਵਿੱਚ ਘਰੇਲੂ ਯੁੱਧ ਛਿੜ ਗਿਆ। ਮਾਰਚ 1747 ਵਿੱਚ ਸ਼ਾਹ ਨਵਾਜ਼ ਨੇ ਜ਼ਬਰਦਸਤੀ ਲਾਹੌਰ ਤੇ ਕਬਜ਼ਾ ਕਰ ਲਿਆ ਤੇ ਆਪਣੇ ਭਰਾ ਨੂੰ ਕੈਦ ਕਰਕੇ ਪੰਜਾਬ ਦੇ ਸੂਬੇਦਾਰ ਹੋਣ ਬਾਰੇ ਐਲਾਨ ਕਰ ਦਿੱਤਾ। ਸਿੱਖਾਂ ਦਾ ਸਹਿਯੋਗ ਲੈਣ ਲਈ ਉਸਨੇ ਲਖਪਤ ਰਾਏ ਨੂੰ ਕੈਦ ਕਰਕੇ ਇੱਕ ਸਹਿਜਧਾਰੀ ਸਿੱਖ ਕੌੜਾ ਮੱਲ ਨੂੰ ਆਪਣਾ ਵਜ਼ੀਰ ਨਿਯੁਕਤ ਕਰ ਦਿੱਤਾ। ਇੱਕ ਹੋਰ ਵਿਅਕਤੀ ਜੋ ਇਸ ਸਮੇਂ ਉੱਘਾ ਹੋਇਆ, ਉਹ ਦੀਨਾ ਬੇਗ ਖਾਂ ਸੀ, ਜਿਸ ਨੂੰ ਪਹਿਲਾਂ 1739 ਵਿੱਚ ਜ਼ਕਰੀਆ ਖਾਂ ਵੱਲੋਂ ਜਲੰਧਰ ਦਾ ਸੂਬੇਦਾਰ ਥਾਪਿਆ ਗਿਆ ਸੀ। ਸ਼ਾਹ ਨਵਾਜ਼ ਬਹੁਤਾ ਸਮਾਂ ਲਾਹੌਰ ਦਾ ਸੂਬੇਦਾਰ ਨਾ ਰਹਿ ਸਕਿਆ। ਯਾਹੀਆ ਖਾਨ ਜੇਲ੍ਹ ਚੋਂ ਭੱਜ ਗਿਆ ਤੇ ਆਪਣੇ ਸਹੁਰੇ ਕੁਮਰਉਦੀਨ ਨੂੰ ਪੰਜਾਬ ਦੀ ਗੱਦੀ ਦੁਬਾਰਾ ਪ੍ਰਾਪਤ ਕਰਨ ਲਈ ਸਹਾਇਤਾ ਕਰਨ ਦੀ ਬੇਨਤੀ ਕੀਤੀ। ਸ਼ਾਹ ਨਵਾਜ਼ ਨੇ ਅਦੀਨਾ ਬੇਗ ਦੀ ਸਲਾਹ ਤੇ ਅਹਿਮਦ ਸ਼ਾਹ ਅਬਦਾਲੀ ਨੂੰ ਹਿੰਦੁਸਤਾਨ ਤੇ ਹਮਲਾ ਕਰਨ ਲਈ ਸੱਦ ਭੇਜਿਆ, ਜੋ ਆਪਣੇ ਆਕਾ ਨਾਦਰ ਸ਼ਾਹ ਮਗਰੋਂ ਅਫਗਾਨਿਸਤਾਨ ਦਾ ਹਾਕਮ ਬਣ ਗਿਆ ਸੀ। ਜਦੋਂ ਜ਼ਕਰੀਆ ਖਾਨ ਦੇ ਲੜਕੇ ਆਪਸ ਵਿੱਚ ਲੜਨ ਝਗੜਨ ਵਿੱਚ ਰੁੱਝੇ ਹੋਏ ਸਨ, ਸਿੱਖ ਚੁੱਪਚਾਪ ਆਪਣੀ ਸ਼ਕਤੀ ਵਧਾ ਰਹੇ ਸਨ। 30 ਮਾਰਚ 1747 ਈਸਵੀ ਦੇ ਸਰਬੱਤ ਖਾਲਸਾ ਦੇ ਵਿਸਾਖੀ ਸਮੇਂ ਹੋਏ ਸਮਾਗਮ ਸਮੇਂ ਉਹਨਾਂ ਨੇ ਅੰਮ੍ਰਿਤਸਰ ਸ਼ਹਿਰ ਦੇ ਬਾਹਰ ਗੜ੍ਹੀ, ਛੋਟਾ ਕਿਲ੍ਹਾ ਬਣਾ ਲਈ, ਜਿਸ ਦਾ ਉਹਨਾਂ ਨੇ ਅੰਮ੍ਰਿਤਸਰ ਸ਼ਹਿਰ ਦੇ ਬਾਨੀ ਗੁਰੂ ਰਾਮਦਾਸ ਦੇ ਸਤੀਕਾਲ ਵਿੱਚ ਕਿਲ੍ਹੇ ਦਾ ਨਾਮ ਰਾਮ ਰੌਣੀ ਰੱਖਿਆ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।